ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਤੇ ਆਪਾਂ ਸਾਰੇ, ਮੈਨੂੰ ਲੱਗਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਸਵੇਰੇ ਸਵੇਰੇ ਹੋ ਜਾਂਦੀ ਹੁਣ ਅੱਜ ਕੱਲ੍ਹ ਗਰਮੀ, ਸਾਰੇ ਆਪਣਾ ਧਿਆਨ ਰੱਖੋ, ਗਰਮੀ ਬਹੁਤ ਹੈ। ਪਸ਼ੂਆਂ ਨੂੰ ਵੀ ਰੋਜ਼ ਨਲਾਓ, ਪੱਠੇ ਪਾਓ, ਰੋਜ਼ ਇਹਨਾਂ ਦੀ ਸੇਵਾ ਕਰੋ।
ਪਸ਼ੂਆਂ ਦੀ ਹੋਣ ਲੱਗੀ ਨਲਾਈ ਧਲਾਈ ਹੁਣ। ਐ ਮੈਂ ਹੁਣ ਮੈਂ ਚਿੱਟੇ ਕੋਲ ਖੜਾ, ਡੈਡੀ ਲੈ ਸਾਡਾ ਪੱਠੇ, ਹੁਣ ਸਾਡੀ ਹੋਣੀ ਛਿੱਤਰ ਪਰੇਡ।
ਇਹਨਾਂ ਨੂੰ ਵੀ ਵਿਚਾਰਿਆਂ ਨੂੰ ਗਰਮੀ ਲੱਗਦੀ ਆ, ਮਾਤੜ ਬੰਦੇ ਆ, ਬੋਲ ਨਹੀਂ ਸਕਦੇ ਜ਼ਬਾਨ ਤੋਂ ਕਿ ਸਾਨੂੰ ਗਰਮੀ ਲੱਗਦੀ ਹੈ।
ਠੀਕ ਹੈ, ਵੇਖ
ਇਸ ਕਰਕੇ ਇਹਨਾਂ ਦੇ ਵੀ ਪਾਣੀ ਜ਼ਰੂਰ ਸਵੇਰੇ ਸ਼ਾਮ ਜਿਹੜਾ ਇਹਨਾਂ ਨੂੰ ਨਲਾ ਕੇ ਐਨ ਖੜੀਆਂ ਕਰੋ, ਭਾਵੇਂ ਦੁੱਧ ਪੂਰਾ ਫਿਰ ਦਿੰਦੇ ਆ ਪਸ਼ੂ। ਅਤੇ ਇਹਨਾਂ ਦੇ
ਨਹਾ ਲਓ, ਨਹਾ ਲਓ, ਨਹਾ ਲਓ।
ਨਲਾ ਕੇ ਫੇਸ਼ੀਅਲ ਫੂਸ਼ੀਅਲ ਚੰਗੀ ਤਰ੍ਹਾਂ ਕਰੋ ਇਹਨਾਂ ਦਾ, ਮਤਲਬ ਕਿ ਕਹਿਣ ਦਾ ਭਾਵ ਆ। ਮੇਰੇ ਤੋਂ ਮੇਰੇ ਗੱਲ ਮਗਰ ਨਾ ਲੱਗਿਆ ਕਰੋ, ਮੈਂ ਹੈਗਾ ਬਹੁਤ ਕੁੱਤੇ ਦਾ ਵੱਢਿਆ ਬੰਦਾ, ਮੇਰੇ ਮਗਰ ਲੱਗ ਕੇ ਨਾ ਤੁਸੀਂ ਆਪਣਾ ਵੀ ਨੁਕਸਾਨ ਕਰਾਇਓ। ਕੰਮ ਆਪਣੀ ਮਰਜ਼ੀ ਨਾਲ ਕਰੋ। ਅਤੇ ਅੱਜ ਆਪਾਂ ਜਾਣਾ ਸੀ ਨਾਲੇ ਨਾਲ ਸਿੰਬਲੀ ਪ੍ਰੋਗਰਾਮ 'ਤੇ। ਲਓ ਜੀ, ਪੱਗ ਲਈ ਬੰਨ੍ਹ ਨਵੀਂ, ਬਹੁਤ ਛੋਟੀ ਬੱਝੀ ਪੱਗ, ਸਵਾਦ ਜਿਹਾ ਨਹੀਂ ਆਇਆ, ਨਵੀਂ ਲਈ ਸੀਗੀ ਪਰ ਗੱਲ ਜਿਹੀ ਨਹੀਂ ਬਣੀ। ਫਿਰ ਮੁੱਛਾਂ ਮੱਛਾਂ ਚਾੜ ਕੇ ਮੈਂ ਕਿਹਾ ਚੱਲ ਚੱਲਦੇ ਹਾਂ ਆਪਾਂ ਸ਼ਹਿਰ ਨੂੰ। ਅਤੇ ਘਰ ਵਾਲੀ ਨੂੰ ਛੱਡਣਾ ਸੀਗਾ ਕੰਮ 'ਤੇ, ਅਤੇ ਕੰਮ 'ਤੇ ਜਾਣ ਤੋਂ ਪਹਿਲਾਂ ਬਣਾਈ ਵੀਡੀਓ। ਮੈਡਮ ਥੋੜ੍ਹੀ ਗੁੱਸੇ, ਥੋੜ੍ਹੇ ਜਦੋਂ ਵੀ ਇਹਨੂੰ ਸੂਟ ਲੈ ਦੋ ਫਿਰ ਗੁੱਸੇ ਹੋ ਜਾਂਦੀ ਹੈ, ਜਦੋਂ ਲੈਣੇ ਹੁੰਦੇ ਉਦੋਂ ਨਹੀਂ ਗੁੱਸੇ ਹੁੰਦੀ। ਲਓ ਜੀ, ਆਪਾਂ ਪਹੁੰਚ ਗਏ ਪ੍ਰੀ ਟਰੈਵਲ 'ਤੇ, ਅਤੇ ਵਾਚਿੰਗ ਟਾਈਮ ਹੋਣ ਲਈ ਬਲੌਗ ਪੂਰੀ ਤਰ੍ਹਾਂ ਚੱਲ ਰਿਹਾ। ਅਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਿ ਵੱਧ ਤੋਂ ਵੱਧ ਸਾਡਾ ਜਿਹੜਾ ਬਲੌਗ ਆ ਉਹ ਦੇਖਿਆ ਕਰੋ, ਵਾਚਿੰਗ ਟਾਈਮ ਵਧਾਓ। ਲਓ ਜੀ, ਸਿੰਬਲੀ ਨੂੰ ਤੁਰ ਪਏ ਹਾਂ ਅਤੇ ਜਾਂਦੇ ਜਾਂਦੇ ਰੁੜਕੀ ਮਾਸੀ ਦੇ ਪਿੰਡ ਪਹੁੰਚ ਗਏ ਜੀ। ਰੁੜਕੀ ਇਹ ਸਾਡੀ ਮਾਸੀ ਦਾ ਘਰ, ਅਤੇ ਆਪਾਂ ਉੱਥੇ ਗਏ ਨਹੀਂ, ਉਹਨੂੰ ਫੋਨ ਕਰਤਾ ਕਿ ਸ਼ਾਮ ਨੂੰ ਮਿਲਦੇ, ਤੁਸੀਂ ਸੌਂ ਜਾਓ ਹਲੇ। ਲਓ ਜੀ, ਆਪਾਂ ਪਹੁੰਚ ਗਏ ਜੀ ਸਿੰਬਲੀ ਮੇਲੇ ਦੇ ਘੈਂਟ ਸਾਰੇ ਭਰਾ ਆਪਣੇ। ਅਤੇ Pammadumewal ਸਾਹਿਬ ਦੀ ਐਂਟਰੀ ਤੋਂ ਪਹਿਲਾਂ ਕਲਾਕਾਰ ਜਿਹੜੇ ਜੋ ਦੁਗਾਣਾ ਜੋੜੀ ਲੱਗੀ ਹੋਈ ਸੀਗੀ, ਸੁਣੋ ਇਹਨਾਂ ਨੂੰ। ਅਤੇ ਫਿਰ ਨਾਲ ਦੀ ਨਾਲ Pammadumewal ਸਾਹਿਬ ਦੀ ਐਂਟਰੀ।
ਏਤ ਜੱਗ ਦੀ ਅਮੀਰੀ ਦਾ ਜਾਪ ਕਰਦੇ ਨੇ, ਜਾਪ ਕਰਦੇ ਨੇ, ਜਾਪ ਕਰਦੇ ਨੇ, ਜੋੜਦੇ ਨਹੀਂ ਧੇਲੇ। ਸਾਧੂ ਦੀ ਕਮਾਈ ਬੋ
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ।
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ,
ਸਾਧੂ ਦੀ ਕਮਾਈ ਬੋਲਦੀ।
ਖਿਆ ਜਿਨ੍ਹਾਂ ਦਾ ਉਹ ਕਦੇ ਰੱਬ ਵੀ ਨਹੀਂ ਮੋੜਦਾ, ਇਹੋ ਜਿਹੇ ਸੰਤਾਂ ਦੀ ਕੰਗ ਦੀ ਲੋੜਦਾ,
ਇਹੋ ਜਿਹੇ ਸੰਤਾਂ ਦੀ ਕੰਗ ਦੀ ਲੋੜਦਾ, ਇਹੋ ਜਿਹੇ ਸੰਤਾਂ ਦੀ ਕੰਗ ਦੀ ਲੋੜਦਾ।
ਮਿਲਿਆਂ ਤੋਂ ਹੋਣ, ਮਿਲਿਆਂ ਤੋਂ ਹੋਣ ਜਨਮ ਸੋਹਲੇ, ਸਾਧੂ ਦੀ ਕਮਾਈ ਹੋ।
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲੀ। ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲੀ।
ਅਬ ਜਿੰਨੀ ਵਿਕਦੀ ਵਿੱਚ ਠੇਕੇ ਦੇ, ਸ਼ਰਾਬ ਜਿੰਨੀ ਵਿਕਦੀ ਉਹਨਾਂ ਦੀ ਫਰੂਟ ਵਿਕਦਾ।
ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਉਹਨਾਂ ਦੀ ਫਰੂਟ ਵਿਕਦਾ।
ਗਾਹਕ ਬਿਰਲਾ ਹੀ ਲੱਭੇ ਕੋਈ ਸੱਚ ਦਾ, ਗਾਹਕ ਬਿਰਲਾ ਹੀ ਲੱਭੇ ਕੋਈ ਸੱਚ ਦਾ, ਇੱਥੇ ਹੱਥੋਂ ਹੱਥੀ ਝੂਠ ਵਿਕਦਾ।
ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਉਹਨਾਂ ਦੀ ਫਰੂਟ ਵਿਕਦਾ। ਗਾਹਕ ਬਿਰਲਾ ਹੀ ਲੱਭੇ ਕੋਈ ਸੱਚ ਦਾ, ਹੱਥੋਂ ਹੱਥੀਂ ਝੂਠ ਵਿਕਦਾ।
ਸਤਿਕਾਰ ਨਹੀਂ ਰਹਿੰਦਾ, ਇਸ ਕਰਕੇ ਜਿੰਨਾ ਹੋ ਸਕੇ ਸਹੁਰੀ ਘਾਟ ਜਾਣਾ ਚਾਹੀਦਾ। ਬਹੁਤਾ ਸਹੁਰੀ
ਜਾਈਦਾ ਨਹੀਂ,
ਪੀ ਕੇ ਖੌਰੂ
ਪਾਈਦਾ ਨਹੀਂ,
ਲੜ ਕੇ ਵਿਖਾਈ
ਦਾ ਨਹੀਂ, ਜੱਗ ਦਾ।
ਹਾਸਾ ਬਣੇ ਮੀਆਂ ਬੀਬੀ
ਲੜ ਲਈਏ।
ਬਾਬਾ ਪ੍ਰੇਮਦਾਸ ਜੀ ਦੇ ਨਾਮ ਬਹੁਤ ਸਾਰਾ ਸਤਿਕਾਰ, thank you. ਲਾਵਾਂ ਜਾਂ ਫੇਰੇ ਲੈ ਕੇ ਜੋੜੀ ਬਣ ਜਾਂਦੀ ਐ, ਰੱਖਾਂਗੇ ਕਾਇਮ ਭਰੋਸਾ ਉਹ ਤੇ ਸਹੁੰ ਖਾਂਦੀ ਐ। ਲਾਵਾਂ ਜਾਂ ਫੇਰੇ ਲੈ ਕੇ
ਜੋੜੀ ਬਣ ਜਾਂਦੀ ਐ,
ਰੱਖਾਂਗੇ ਕਾਇਮ ਭਰੋਸਾ
ਉਹ ਤੇ ਸਹੁੰ ਖਾਂਦੀ ਐ।
ਦੋਨਾਂ ਚੋਂ ਕੰਧ ਬਗਾਨੀ, ਦੋਨਾਂ ਚੋਂ ਕੰਧ ਬਗਾਨੀ ਜੀਨੇ ਵੀ ਟੱਪੀ ਐ, ਉਹਦੀ ਤਾਂ ਸੀਟ ਭਰਾਵੋ, ਉਹਦੀ ਤਾਂ ਸੀਟ ਭਰਾਵੋ, ਉਹਦੀ ਤਾਂ ਸੀਟ ਭਰਾਵੋ।
ਜਿੰਨੀਆਂ ਲੰਮੀਆਂ ਕਾਰਾਂ, ਜਿੰਨੀਆਂ ਲੰਮੀਆਂ ਕਾਰਾਂ, ਸੋਚ ਹੈ
ਓਨੀ ਛੋਟੀ ਬਈ।
ਅੱਜ ਕੱਲ ਨਹੀਂਓ ਜਰਦਾ ਗੱਲ ਕੋਈ
ਮਾੜੀ ਮੋਟੀ ਬਈ।
ਬੁੱਢੇ ਮਾਪੇ ਬਣ ਗਏ ਅੱਜ ਕੱਲ
ਬੋਝ ਜਵਾਕਾਂ ਤੇ।
ਤੇ ਲੱਗੀ ਜੈਮ ਬਰੈਡਾਂ, ਲੱਗੀ ਜੈਮ ਬਰੈਡਾਂ, ਓਏ ਕੁੱਤੇ ਖਾਂਦੇ ਵੇਖੇ ਨੇ।
ਮਹਿਲਾਂ ਵਾਲੇ, ਮਹਿਲਾਂ ਵਾਲੇ, ਮਹਿਲਾਂ ਵਾਲੇ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਖਾਣ ਮਹਿਲਾਂ ਵਾਲੇ ਖਾਣ ਗੋਲੀਆਂ
ਨੀਂਦ ਦੀਆਂ,
ਕੁੱਲੀਆਂ ਵਾਲੇ ਬਿਨਾਂ ਬਿਸਤਰੇ
ਸੁੱਤੇ ਵੇਖੇ ਨੇ।
ਲੋਕਾਂ ਨਾਲ ਮਿਲਵਰਤਨ ਦਾ ਨਜ਼ਰੀਆ ਲੀਡਰ ਦਾ ਹੋਰ ਤਰ੍ਹਾਂ ਹੁੰਦਾ ਹੈ। ਇਲੈਕਸ਼ਨ ਲੰਘ ਗਿਆ, ਫਿਰ ਨਜ਼ਰੀਆ ਹੋਰ ਤਰ੍ਹਾਂ, ਬੰਦਾ ਪਾਵਰ 'ਚ ਆ ਗਿਆ ਫਿਰ ਹੋਰ ਗੱਲਾਂ, ਜਦੋਂ ਪੱਲੇ ਕੁਝ ਨਹੀਂ ਫਿਰ ਹੋਰ ਗੱਲਾਂ। ਜਦ ਪਾਵਰ ਵਿੱਚ ਹੁੰਦਾ ਏ ਹਾਲਾਤ ਨਹੀਂ ਪੁੱਛਦਾ, ਜੇ ਲੋੜ ਖੂਨ ਦੀ ਪੈ ਜਾਏ ਬੰਦਾ ਜਾਤ ਨਹੀਂ ਪੁੱਛਦਾ। ਲੋੜ ਖੂਨ ਦੀ ਪੈ ਜਾਏ ਬੰਦਾ
ਜਾਤ ਨਹੀਂ ਪੁੱਛਦਾ।
ਆਖਿਰ ਨੂੰ ਤਾਂ ਖਾਲੀ ਹੱਥ ਹੀ
ਕੇ ਸਿਕੰਦਰ ਨੇ
ਆਪਣੇ ਟਾਈਮ ਚ ਰਾਜ ਜਿਤਾਏ ਓਏ ਲੁੱਟੇ।
ਮਹਿਲਾਂ ਵਾਲੇ, ਮਹਿਲਾਂ ਵਾਲੇ, ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਜਨੂਨ
ਅਣਖਾਂ ਦਾ ਜਿਨ੍ਹਾਂ ਦੇ,
ਅੱਖਾਂ 'ਚ ਜਨੂਨ
ਅਣਖਾਂ ਦਾ ਜਿਨ੍ਹਾਂ ਦੇ,
ਕਰਦੇ ਨਹੀਂ ਕਦੇ ਹੇਰਾ ਗੂਗਲ ਤੋਂ ਨਾ ਕੋਈ ਅਸੀਂ ਗੂਗਲ ਤੋਂ ਨਾ ਕੋਈ ਅਸੀਂ ਜੋ ਵੀ ਡਾਊਨਲੋਡ ਕਰਦੇ।
ਫੇਰੀ ਬੱਲਿਆ। ਸਾਈਟ ਲੱਭਣੀ, ਸਾਈਟ ਲੱਭਣੀ, ਤੇਰੀ ਬੱਲਿਆ।
ਬਾਪੂ ਜੀ ਬਹੁਤ ਬਹੁਤ ਮਿਹਰਬਾਨੀ। ਜਾ ਕੇ ਜੰਗਲ 'ਚ ਵੇਖੋ ਸ਼ੇਰ ਇਕੱਲਾ ਕਰ, ਜੰਗਲ 'ਚ ਵੇਖੋ ਸ਼ੇਰ ਇਕੱਲਾ ਉੱਲੂਆਂ ਦੇ ਕਹੇ ਤੋਂ ਉਜਾੜ ਨਹੀਂ ਹੁੰਦੇ।
ਕਰਦੇ,
ਅੱਗਾਂ ਦੀ ਨਾ ਲੱਗੇ ਕਦੇ ਸੇਲ ਮਿੱਤਰਾ।
ਦੁਨੀਆ ਦੇ ਕਦੇ ਕੋਈ ਰਹਿਣ ਨਹੀਂ ਹੁੰਦੇ।
ਲੜਾਈ ਤਾਂ ਨਹੀਂ ਹੁੰਦੀ ਘਰੇ? ਅਜੋ ਦਾ ਤੁਹਾਡਾ ਹੈ? ਸਤਿ ਸ੍ਰੀ ਅਕਾਲ। ਡੈਡੀ ਕੁੱਟਦੇ ਤਾਂ ਨਹੀਂ? ਹੈ ਨਹੀਂ ਕੁੱਟਦੇ? Very good.
ਜਿੱਦਣ ਵਿਆਹ ਸੀਗਾ ਨਾ, ਉਦੋਂ ਇੱਕ ਦਿਨ ਪਹਿਲਾਂ ਤੁਹਾਡਾ ਜਗਰਾਤਾ ਲਾਇਆ ਤਾ ਤਲਾਣੀਆਂ ਪਿੰਡ, ਕੰਗ ਸਾਊਂਡ ਆਪਣੀ ਹੈ ਜੀ, ਮੰਡੀ ਗੋਬਿੰਦਗੜ੍ਹ ਤੋਂ।
ਆਹ ਓਕੇ ਵੀਰੇ, ਬਹੁਤ ਬਹੁਤ ਮੁਬਾਰਕਾਂ। ਠੀਕ ਹੈ, ਇੱਕ ਗੱਲ ਸੱਚ ਦੱਸੇਗਾ ਡੈਡੀ ਬਾਰੇ? ਇੱਕ ਗੱਲ ਸੱਚ ਦੱਸੇਗਾ? ਬਿਲਕੁਲ ਸੱਚ। ਡੈਡੀ ਮੰਮੀ ਤੋਂ ਡਰਦੇ ਆ ਕਿ ਨਹੀਂ ਡਰਦੇ ਆ? ਵੈਰੀ ਗੁੱਡ, ਤਾੜੀਆਂ ਮਾਰੋ ਵੀ ਖੋਲ ਕੇ। ਵੈਰੀ ਨਾਈਸ, ਗੁੱਡ ਭਾਜੀ। ਭਾਜੀ ਮੁੰਡਾ ਸੱਚ ਬੋਲ ਗਿਆ। ਕਹਿੰਦੇ ਵਿਆਹ ਵਾਲਾ ਲੱਡੂ ਰੱਕੜ ਸਾਹਿਬ ਜੀ ਨੇ ਨਹੀਂ ਖਾਦਾ, ਉਹ ਵੀ ਕਹਿੰਦਾ ਪਤਾ ਨਹੀਂ ਕੀ ਹੈ ਜਿਹੜੇ ਖਾ ਕੇ ਪਛਤਾਉਂਦੇ ਆ, ਅੱਧ ਤੋਂ ਜ਼ਿਆਦਾ ਖਾਂਦੇ ਰਹੇ। ਸੀ ਬਚਪਨ ਸੋਹਣਾ, ਉਹ ਤੋਂ ਸੋਹਣੀ ਸੀ ਜਵਾਨੀ, ਮੁੱਛਾਂ ਕੁੰਡੀਆਂ ਕਰਾ ਕੇ ਫਿਰਦਾ ਸੀ ਹਿੱਕ ਤਾਣੀ, ਪੈਰ ਧਰਤੀ ਨਾ ਲਾਉਂਦਾ, ਪਾਉਂਦਾ ਨਿਤ ਕੋਈ ਕਹਾਣੀ। ਪਤਾ ਲੱਗਿਆ ਵਿਆਹ ਤੋਂ ਬਾਅਦ ਘਰ ਦਾ, ਚੱਕ ਲਿਆ ਕਬੀਲਦਾਰੀ ਨੇ, ਲੈ ਲਿਆ ਕਬੀਲਦਾਰੀ ਨੇ। ਹੋ ਮੁੰਡਾ ਮੌਜਾਂ ਸੀ ਜਵਾਨੀ ਵਿੱਚ ਕਰਦਾ। ਕਾਲੂ ਪਿੰਡ ਆਇਓ, ਕਾਲੂ ਪਿੰਡ ਕਰਦਾ, ਚੱਕ ਲਿਆ ਕਬੀਲਦਾਰੀ ਨੇ। ਬਾਪੂ ਬਾਪੂ ਕਹਿੰਦੇ ਅਸੀਂ ਬੜੇ ਸੀ ਸੁਖਾਲੇ, ਵਿਆਹ ਜਦੋਂ ਦਾ ਕਰਾਇਆ ਅਸੀਂ ਫਿਕਰਾਂ ਨੇ ਖਾ ਲਏ। ਅੰਕਲ ਜੀ ਨਾਮ ਹੁਣ ਫੇਰ ਨਹੀਂ ਦੱਸਣਾ। ਬਾਪੂ ਬਾਪੂ ਕਹਿੰਦੇ ਅਸੀਂ ਬੜੇ ਸੀ ਸੁਖਾਲੇ। ਠੀਕ ਹੈ ਬਾਬਾ ਜੀ, ਕਿਰਪਾ। ਤੁਸੀਂ ਸੁਣਾਓ, ਸਿਹਤਾਂ ਬਾਗਾ? ਵਿਆਹ ਜਦੋਂ ਦਾ ਕਰਾਇਆ ਅਸੀਂ ਫਿਕਰਾਂ ਨੇ ਖਾ ਲਏ, ਬੈਂਕਾਂ ਆੜਤੀਏ ਲਾਲੇ ਸਾਡੇ ਘੁੰਮਦੇ ਦੁਆਲੇ, ਖਿੱਚ ਧੂ ਕੇ ਕਮਾਈ ਨਾਲ ਸਰਦਾ, ਲੈ ਲਿਆ ਕਬੀਲਦਾਰੀ ਨੇ, ਚੱਕ ਲਿਆ ਕਬੀਲਦਾਰੀ ਨੇ। ਉਹ ਮੁੰਡਾ ਮੌਜਾਂ ਸੀ ਜਵਾਨੀ ਵਿੱਚ ਕਰਦਾ,
ਲੈ ਲਿਆ ਕਬੀਲਦਾਰੀ ਨੇ,
ਚੱਕ ਲਿਆ
ਕਬੀਲਦਾਰੀ ਨੇ।
ਉਹ ਝੁੱਗਾ ਫੂਕੀ ਐ
ਆਪਣਾ,
ਝੁੱਗਾ ਫੂਕੀ ਐ ਉਹ ਸਾਹਿਬ ਸਿਉ, ਸਾਰੀ ਦੁਨੀਆ ਮਰਦੀ ਐ,
ਆਪਣਾ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ,
ਸਾਰੀ ਦੁਨੀਆ ਮਰਦੀ ਐ।
ਸੰਤ ਨਹੀਂ ਮਰਦੇ।
ਤੇ ਸੰਤ ਨਹੀਂ ਮਰਦੇ।
ਤੇਰੇ ਅੱਗੇ ਦੋਨੇ ਹੱਥ ਬੰਨਵੇ, ਵਾਰ-ਵਾਰ ਆਖਦੀਆਂ ਚੰਨ ਵੇ, ਹੋਰ ਕੋਈ ਵੀ ਡਿਮਾਂਡ ਮੇਰੀ ਨਾ, ਬਸ ਇੱਕੋ ਮੇਰੀ ਗੱਲ ਮੰਨ ਵੇ। ਤੂੰ ਨੀ ਪੀਤੀ ਤੈਨੂੰ ਪੀ ਗਈ ਢੋਲਣਾ, ਤੂੰ ਨੀ ਪੀਤੀ ਤੈਨੂੰ ਪੀ ਗਈ ਢੋਲਣਾ, ਹੋ ਜਾਵੇ ਕਰੀ ਬਰਬਾਦ ਚੰਦਰੀ, ਘਰ ਬਾਰ ਇਹ ਉਜਾੜ ਦੇਊਗੀ। ਮਾਇਆ ਛੱਡ ਦੇ ਸ਼ਰਾਬ ਚੰਦਰੀ, ਘਰ ਬਾਰ ਇਹ ਉਜਾੜ ਦੇਊਗੀ।
ਮਾਇਆ ਛੱਡ ਦੇ ਸ਼ਰਾਬ ਚੰਦਰੀ,
ਘਰ ਬਾਰ ਇਹ ਉਜਾੜ ਦੇਊਗੀ।
ਮਾਇਆ ਛੱਡ ਦੇ ਸ਼ਰਾਬ ਚੰਦਰੀ।
ਜਾਨਾ ਹਿੰਮਤ ਤੇ ਕਰਦਾ ਨਾ, ਓਏ ਜ਼ਿੰਦਗੀ ਨਾਲ ਲੜਨਾ ਪੈਂਦਾ, ਮਰ ਕੇ ਵੀ ਸਰਦਾ ਨਾ। ਜ਼ਿੰਦਗੀ ਨਾਲ ਲੜਨਾ ਪੈਂਦਾ,
ਮਰ ਕੇ ਵੀ ਸਰਦਾ ਨਾ।
ਰੱਬ ਵੀ ਕਦੇ ਸਿੱਧੀ ਬੁਰਕੀ, ਰੱਬ ਵੀ ਕਦੇ ਮੂੰਹ ਦੇ ਵਿੱਚ
ਸਿੱਧੀ ਬੁਰਕੀ ਕਰਦਾ ਨਾ,
ਚੋਗਾ ਤੇ
ਚੁਗਣਾ ਪੈਂਦਾ।
ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਨੇਣ ਵਾਲੇ ਵੀ ਮੁਸਲਮਾਨ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਲਈ ਆਪਣੇ ਭਾਣਜੇ ਭਤੀਜੇ ਸ਼ਹੀਦ ਕਰਵਾਉਣ ਵਾਲੇ ਉਹ ਵੀ ਇੱਕ ਮੁਸਲਮਾਨ ਸੀ। ਸਾਈਂ ਮੀਆਂ ਮੀਰ ਜੀ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ, ਉਹ ਵੀ ਇੱਕ ਮੁਸਲਮਾਨ ਸੀ। ਇੱਥੇ ਗੱਲ ਇਹ ਨਹੀਂ ਕਿ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਅੰਦਰਲੀ ਕਮਾਈ ਕੀ ਹੈ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਰੱਬ ਨਾ ਹਿੰਦੂ ਹੈ, ਨਾ ਮੁਸਲਮਾਨ ਹੈ, ਨਾ ਸਿੱਖ ਹੈ, ਨਾ ਈਸਾਈ ਹੈ। ਰੱਬ ਸਿਰਫ ਰੱਬ ਹੈ, ਉਹਨੂੰ ਪਹੁੰਚਣ ਤੱਕ ਜਿਨ੍ਹਾਂ ਨੇ ਆਪਣਾ ਆਪ ਸ਼ੁੱਧ ਕੀਤਾ ਹੈ। ਸਵੇਰੇ ਅਰਦਾਸ 'ਚ, ਇਹ ਪੰਜਾਬ ਦਾ ਸੱਚ ਹੈ, ਧੰਨਵਾਦ ਵੀਰੇ। ਅਰਦਾਸ ਤੋਂ ਬਾਅਦ ਬੇਨਤੀ ਕਰਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਸਾਡਾ ਸੱਚ ਇਹ ਹੈ, ਭਲਾ ਆਪਣੇ ਗੁਆਂਢੀਆਂ ਦਾ ਨਹੀਂ ਸਾਤੋਂ ਮੰਗ ਹੋ ਰਿਹਾ, ਸਰਬੱਤ ਦਾ ਕਦੋਂ ਮੰਗਾਂਗੇ? ਕਿਸੇ ਦਾ ਪੁੱਤ ਨੂੰ ਚੰਗੀ ਜੌਬ ਮਿਲ ਗਈ, ਕਿਸੇ ਦਾ ਪੁੱਤ ਬਾਹਰ ਚਲ ਗਿਆ, ਕਿਸੇ ਦੇ ਇੱਥੇ ਕੰਮ ਸੈੱਟ ਹੈ, ਨਾਲ ਦਿਆਂ ਨੂੰ ਨੀਂਦ ਨਹੀਂ ਆ ਰਹੀ, ਤੇ ਹੱਥ ਜੋੜ ਕੇ ਇਦਾਂ ਹੀ ਕਹੀ ਜਾਣਾ ਤੇਰੇ ਭਾਣੇ ਸਰਬੱਤ ਦਾ ਭਲਾ।
ਕਿਸੇ ਦੇ ਪੁੱਤ ਨੂੰ ਵਿਕਾਰ ਤੇ ਲਾ ਕੇ, ਨਸ਼ੇ ਪੱਤੇ ਤੇ ਲਾ ਕੇ ਲੋਕ ਖੁਸ਼ ਨੇ। ਮੈਂ ਤਾਂ ਪਿੱਛੇ ਕਈ ਵਾਰ ਦੇਖਦਾ ਹੁੰਦਾ, ਇੱਕ ਮੈਂ ਭਰਾ ਨੂੰ ਮਿਲਿਆ ਔਰ ਵਧੀਆ ਉਹਦਾ ਆਪਦਾ ਜੀਵਨ ਵਧੀਆ। ਮੈਂ ਉਦੋਂ ਹੈਰਾਨ ਰਹਿ ਗਿਆ ਆ ਜਦੋਂ ਕਣਕ ਵੱਢਣ ਤੋਂ ਪਹਿਲਾਂ ਇੱਕ ਹਨੇਰੀ ਆਈ, ਮੈਂ ਕਿਹਾ ਯਾਰ ਬੜਾ ਨੁਕਸਾਨ ਹੋ ਗਿਆ। ਉਹਨੇ ਨਾਂ ਲਿਆ, ਮੇਰੇ ਪਿੰਡ ਦੀ ਗੱਲ ਹੈ, ਕਹਿੰਦਾ ਯਾਰ ਉਹਦੇ ਤਿੰਨੇ ਕਿੱਲੇ ਗਿਰ ਗਏ, ਮਜ਼ਾ ਆ ਗਿਆ, ਬੜਾ ਆਕੜ ਆਕੜ ਕੇ ਤੁਰਦਾ ਸੀ। ਮਤਲਬ ਖੁਸ਼ੀ ਕਿੱਥੋਂ ਮਿਲੀ? ਗੁਆਂਢੀ ਦਾ ਨੁਕਸਾਨ ਹੋਇਆ ਤੇ ਖੁਸ਼ੀ ਇਸ ਗੱਲ 'ਚ ਮਿਲੀ ਕਿ ਇਹਦੀ ਸਾਰੀ ਕਣਕ ਲੰਮੀ ਪੈ ਗਈ। ਤੇ ਮੁੜ ਕੇ ਕਹਿੰਦੇ ਆ ਵੀ ਸਾਡੀ ਰੱਬ ਸੁਣਦਾ ਕਿਉਂ ਨਹੀਂ। ਜਿਸ ਦਿਨ ਸੱਚਮੁੱਚ ਇੱਥੋਂ ਨਾਲ ਵਾਲਿਆਂ ਦਾ ਭਲਾ ਮੰਗਣਾ ਸ਼ੁਰੂ ਕਰ ਦਿੱਤਾ ਨਾ, ਇੱਥੋਂ ਕਿਸੇ ਨਾਲ ਬੋਲ ਚਾਲ ਹੈ ਉਹ ਅਲੱਗ ਮੈਟਰ ਹੈ, ਤੁਹਾਡਾ ਸੱਚਮੁੱਚ ਭਲਾ ਹੋਣਾ ਸ਼ੁਰੂ ਹੋ ਜਾਣਾ। ਤੇ ਕਿਸੇ ਦੇ ਰਾਹ ਅੱਗੇ ਕੰਡੇ ਬੀਜ ਕੇ, ਕਿਸੇ ਦੇ ਪੁੱਤ ਨੂੰ ਨਸ਼ੇ ਪੱਤੇ ਤੇ ਲਾ ਕੇ ਤੇ ਤੁਸੀਂ ਕਹੋ ਤੁਹਾਨੂੰ ਸੁਰਗ ਦੀਆਂ ਟਿਕਟਾਂ ਮਿਲ ਜਾਣੀਆਂ, ਤੁਹਾਨੂੰ ਵੀ ਇੱਥੇ ਹੀ ਵੱਢਣਾ ਪੈਣਾ। ਰਾਜੇ ਰਣਜੀਤ ਸਿੰਘ ਦਾ ਮੁੜਿਆ ਜੇ ਰਾਜ ਕਦੇ, ਦੀਪੇ ਫਿਰ ਛੱਡ ਕੇ ਨਾ ਕੋਈ
ਜਾਵੇ ਪੰਜਾਬ ਕਦੇ।
ਜੇ ਐਨ ਆਰ ਆਈ ਭਰਾ ਬਾਹਰ ਨਾ ਜਾਂਦੇ, ਬਾਹਰਲੇ ਮੁਲਕਾਂ 'ਚ ਭਾਵੇਂ ਕੋਈ ਕੈਨੇਡਾ ਬੈਠਾ, ਅਮਰੀਕਾ, ਯੂਰਪ 'ਚ ਹੈ, ਪੰਜਾਬ ਦੇ ਹਾਲਾਤ ਇਹ ਹੋਣੇ ਸੀ ਬਿਹਾਰ ਤੋਂ ਵੀ ਬਦਤਰ। ਦੀ ਵਾਰੰਟੀ ਨਹੀਂ ਪਈ ਸੱਤਰਾਂ ਦੇ ਹੋ ਕੇ ਮਰਾਂਗੇ, ਅੱਸੀਆਂ ਦੇ ਹੋ ਕੇ ਮਰਾਂਗੇ। ਕਿਸੇ ਦਾ ਨੰਬਰ ਪੰਦਰਾਂ 'ਚ ਵੀ ਆ ਸਕਦਾ, ਪੱਚੀਆਂ 'ਚ ਵੀ ਆ ਸਕਦਾ, ਪੈਂਤੀਆਂ 'ਚ ਵੀ ਆ ਸਕਦਾ, ਪੰਤਾਲੀਆਂ 'ਚ ਵੀ ਆ ਸਕਦਾ, ਪਚਵੰਜਾ 'ਚ ਵੀ ਆ ਸਕਦਾ। ਇਸ ਕਰਕੇ ਬਾਬੇ ਹੁਣ ਪੰਦਰਾਂ ਮਿੰਟ ਨਜ਼ਾਰਾ ਲੈ ਲੈਣ ਦੇ ਮੈਨੂੰ। ਹੂੰ ਬਾਈ ਜਦੋਂ ਇੱਕ ਵਾਰ ਸੋਚਦਾ ਬੰਦਾ ਮੌਤ ਬਾਰੇ ਸੋਚਦਾ, ਬੰਦਾ ਸੁੰਨ ਹੋ ਜਾਂਦਾ, ਯਾਰ ਮੈਂ ਵੀ ਮਰਨਾ, ਕੀ ਪਤਾ ਕਿਸ ਦਾ ਆ ਜਾਣਾ,
ਕਦੋਂ ਅਖੀਰੀ ਵੇਲਾ,
ਇੱਕ ਦਿਨ ਛੱਡ ਜਾਣਾ
ਇਹ ਦੁਨੀਆ ਦਾ ਮੇਲਾ,
ਛੱਡ ਜਾਣਾ,
ਇਹ ਦੁਨੀਆ ਦਾ ਮੇਲਾ,
ਇੱਕ ਦਿਨ ਛੱਡ ਜਾਣਾ।
ਇਹ ਦੁਨੀਆ ਦਾ ਮੇਲਾ।
ਖਿੱਚ ਕੇ ਸੋਹਣੀਏ ਨੀ, ਪਿੱਛੇ ਮੁੜ ਜਾ ਸੋਹਣੀਏ ਨੀ, ਪਿੱਛੇ ਮੁੜ ਜਾ ਸੋਹਣੀਏ ਨੀ, ਪਿੱਛੇ ਮੁੜ ਜਾ ਸੋਹਣੀਏ ਨੀ, ਇੱਥੇ ਕੋਈ ਨੀ ਕਿਸੇ ਦਾ ਦਰਦੀ, ਪਿੱਛੇ ਮੁੜ ਜਾ ਸੋਹਣੀਏ ਨੀ, ਇੱਥੇ ਕੋਈ ਨਾ ਕਿਸੇ ਦਾ ਦਰਦੀ, ਪਿੱਛੇ ਮੁੜ ਜਾ ਸੋਹਣੀਏ ਨੀ,
ਇੱਥੇ ਕੋਈ
ਘੜਿਆ ਸੁਣ ਤੇ ਸਹੀ, ਵੇ ਘੜਿਆ ਸੁਣ ਤੇ ਸਹੀ,
ਘੜਿਆ ਸੁਣ ਤੇ ਸਹੀ,
ਮੇਰੀ ਗੱਲ ਸੁਣ ਤੇ ਸਹੀ,
ਮੇਰੀ ਗੱਲ ਸੁਣ ਤੇ ਸਹੀ,
ਵੇ ਘੜਿਆ ਸੁਣ ਤੇ ਸਹੀ,
ਘੜਿਆ ਸੁਣ ਤੇ ਸਹੀ,
ਵੇ ਮੇਰੀ ਗੱਲ ਸੁਣ ਤੇ ਸਹੀ,
ਮੇਰੀ ਗੱਲ ਸੁਣ ਤੇ ਸਹੀ,
ਵੇ ਘੜਿਆ, ਵੇ ਘੜਿਆ, ਵੇ ਘੜਿਆ, ਵੇ ਘੜਿਆ, ਮੇਰੀ ਗੱਲ ਕਦੇ ਰੱਖ ਤੇ ਸਹੀ, ਗੱਲ ਕਦੇ ਮੇਰੇ ਵੱਲ ਕਦੇ ਮੇਰੇ ਵੱਲ ਕਦੇ ਮੇਰੀ ਗੱਲ ਕਦੇ ਰੱਖ ਤੇ ਸਹੀ, ਮੇਰੀ ਗੱਲ ਕਦੇ ਮੇਰੇ ਵੱਲ ਕਦੇ ਮੈਨੂੰ ਪਾਰ ਲੰਘਾ ਦੇ ਵੇ ਘੜਿਆ ਮਿੰਨਤਾਂ ਤੇ
ਰੱਖ ਤੇ ਸਹੀ, ਤੱਕ ਤੇ ਸਹੀ, ਤੱਕ ਤੇ ਸਹੀ, ਰੱਖ ਤੇ ਸਹੀ, ਤੱਕ ਤੇ ਸਹੀ, ਪਾਰ ਲੰਘਾ ਦੇ ਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ।
ਪਿੱਛੇ ਮੁੜ ਜਾ ਸੋਹਣੀਏ ਨੀ, ਇੱਥੇ ਕੋਈ ਨਾ ਕਿਸੇ ਦਾ ਕਰਦੀ।
ਪਿੱਛੇ ਮੁੜ ਜਾ ਸੋਹਣੀਏ ਨੀ, ਇੱਥੇ ਕੋਈ ਨਾ ਕਿਸੇ
ਇੱਥੇ ਕੋਈ ਨਾ ਸਾਡਾ ਕਰਦੀ। ਪਿੱਛੇ ਮੁੜ ਜਾ ਸੋਹਣੀਏ ਨੀ, ਇੱਥੇ ਕੋਈ ਨਾ ਕਿਸੇ ਦਾ ਕਰਦੀ। ਮੈਨੂੰ ਪਾਰ ਲੰਘਾ ਦੇ ਵੇ, ਮੈਂ ਘੜਿਆ ਮਿੰਨਤਾਂ ਤੇਰੀਆਂ ਕਰਦੀ ਓ। ਨਦੀ ਕਿਨਾਰੇ ਘਾਹ ਹਮੇਸ਼ਾ, ਨਦੀ ਹਮੇਸ਼ਾ, ਨਦੀ ਕਿਨਾਰੇ ਘਾਹ ਹਮੇਸ਼ਾ ਅੰਗਰੇਜ਼ ਦੀ ਸ਼ਾਮ ਸਵੇਰੇ ਕਾਬਲ ਕੁੜੀਏ, ਕਿਉਂ ਨੀ ਤੋੜਦਾ ਹਾੜਾ ਵੇ, ਕਿਉਂ ਨੀ ਤੋੜਦਾ।
ਲਓ ਜੀ, ਜਿੱਦਾਂ ਪ੍ਰੋਗਰਾਮ ਹੋਇਆ ਖਤਮ ਤੇ ਆਪਣਾ ਮਿੱਤਰ ਲੈ ਕੇ ਆਇਆ ਸੀ ਕੁੱਲੜ ਪੀਜ਼ਾ। ਘੈਂਟ ਗੱਲਬਾਤ ਪੂਰੀ ਗੁੱਲਪੁਰ ਵਾਲਿਆ, ਘੈਂਟ ਕੰਮ। ਤੇ ਆਪਾਂ ਪਹੁੰਚ ਗਏ ਜੀ ਰੁੜਕੀ। ਰੁੜਕੀ ਪੀਤਾ ਆਪਾਂ ਜਾ ਕੇ ਜੀ ਨਿੰਬੂ ਵਾਲਾ ਪਾਣੀ। ਚਾਰ ਪੰਜ ਗਲਾਸ ਪੀਣ ਤੋਂ ਬਾਅਦ ਆਪਾਂ ਸਿੱਧਾ ਹੀ ਪਹੁੰਚ ਗਏ ਜੀ ਬੰਗਿਆਂ। ਮੁੰਡਿਆਂ ਨੂੰ ਛੱਡਿਆ ਕੋਰਸ ਵਾਲੇ ਨੂੰ ਬੰਗਿਆਂ ਤੇ ਆਪਾਂ ਲਈਆਂ ਸਬਜ਼ੀਆਂ ਤੇ ਨਾਲੇ ਲਿਆ ਹਦਵਾਣਾ।
ਲੈ ਕੇ ਰੁਪਈਏ ਲਾ ਕੇ ਤਿੰਨ ਸੌ ਤੇ ਆਪਾਂ ਪਹੁੰਚ ਗਏ ਜੀ ਘਰ। ਘਰ ਪਹੁੰਚ ਕੇ ਦੇਖਿਆ ਤਾਂ ਘਰ ਵਾਲੀ ਨੂੰ ਫੇਰ ਕੰਮ ਤੇ ਲਾਇਆ ਹੋਇਆ ਸੀ ਮੰਮੀ ਸਾਡੀ ਨੇ। ਬੈਠਾ ਨਹੀਂ ਦੇਣਾ ਟਿਕ ਕੇ। ਘਰ ਵਾਲੀ ਦੀ ਜਿੰਨੀ ਸੇਵਾ ਹੋ ਸਕੇ ਤੂੰ ਕਰਾਓ, ਆਪਣੀ ਵੀ ਕਰਾਓ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਦਿਮਾਗ ਖਰਾਬ ਹੋਇਆ ਵਾ।
ਸਾਡੇ ਬਲੌਗ ਦੇਖਣ ਲਈ ਸਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।